Hoshiarpur ਦੇ ਟਾਂਡਾ ਉੜਮੁੜ 'ਚ ਚੋਰਾਂ ਨੂੰ ਨਹੀਂ ਰਿਹਾ ਪੁਲਿਸ ਦਾ ਖੌਫ। ਬੀਤੀ ਰਾਤ ਘਣੀ ਆਬਾਦੀ 'ਚ ਇੱਕ ਘਰ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ। ਘਰ ਤੋਂ ਲੈ ਉਡੇ 10 ਤੋਂ 15 ਲੱਖ ਦੀ ਨਕਦੀ, ਵਿਦੇਸ਼ੀ ਕਰੰਸੀ, ਸੋਨੇ ਦੇ ਗਹਿਣੇ ਅਤੇ ਦੋ ਸਿਲੰਡਰ।
ਧਰਮਵੀਰ ਜੀ, ਰਾਤ ਤੁਹਾਡੇ ਘਰੇ ਜਿਹੜੀ ਇਹ ਸੰਨ ਲੱਗੀ ਹੈ, ਚੋਰੀ ਹੋਈ ਹੈ, ਕੀ ਕੀ ਨੁਕਸਾਨ ਹੋਇਆ ਤੁਹਾਡਾ ਸਰ?
2.5 ਲੱਖ ਰੁਪਈਆ ਨਕਦ ਸੀਗਾ ਜੀ।
ਹਾਂਜੀ।
ਇੱਕ ਨੱਥ ਹੈਗੀ ਹੈ, ਦੋ ਚੂੜੀਆਂ ਹੈਗੀਆਂ, ਸੱਤ ਮੁੰਦਰੀਆਂ, ਦੋ ਲੇਡੀ ਮੁੰਦਰੀਆਂ, ਇੱਕ ਜੋੜੇ ਕਾਂਟੇ ਹੈਗੇ ਆ, ਇੱਕ ਟਿੱਕਾ ਆ, ਦੋ ਜੋੜੇ ਟਾਪਸ ਹੈਗੇ ਆ, ਦੋ ਜੋੜੇ ਬਾਲੀਆਂ ਹੈਗੀਆਂ ਛੋਟੀਆਂ, ਇੱਕ ਹੋਰ ਛੋਟੀ ਬਾਲੀ ਹੈਗੀ ਹੈ, ਇੱਕ ਮੇਰੀ ਪੋਤੀ ਦੀ ਬਾਲੀ ਛੋਟੀ ਜਿਹੀ ਬਣਾ ਕੇ ਦਿੱਤੀ ਸੀ, ਮੇਰੇ ਮੁੰਡੇ ਦੇ ਬਾਹਰ ਗਿਆ ਸੀ ਉਹ ਸੀਗੀ, ਤੇ ਇੱਕ ਤਾਸੀ ਦੀਆਂ ਬਾਲੀਆਂ ਹੈਗੀਆਂ। ਮੇਰੀ ਕੁੜੀ ਦੀਆਂ ਇੱਕ ਨੱਥ ਹੈਗੀ ਆ, ਦੋ ਜੋੜੇ ਬਾਲੀਆਂ ਹੈਗੀਆਂ, ਇੱਕ ਟੌਪਸ ਹੈਗਾ, ਇੱਕ ਮੁੰਦੀ, ਲੇਡੀਜ਼ ਮੁੰਦੀ ਹੈ।
ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੈ?
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕਿੰਨਾ ਕੁ ਬਣ
ਲੱਖਾਂ ਦਾ ਨੁਕਸਾਨ ਕਹਿ ਸਕਦੇ ਆਪਾਂ ਇਹਨੂੰ।
ਲੱਖਾਂ ਦਾ ਕਹਿ
ਤਕਰੀਬਨ ਕੈਸ਼ ਪਾ ਕੇ 8-10 ਲੱਖ ਦੇ ਕਰੀਬ ਦਾ ਹੋਊਗਾ ਜੀ ਘੱਟੋ ਘੱਟ।
ਜਦੋਂ ਚੋਰੀ ਹੋਈ ਉਸ ਸਮੇਂ ਤੁਸੀਂ ਕਿੱਥੇ ਸੀਗੇ?
ਅਸੀਂ ਉਧਰ ਆਪਣੇ ਦੂਜੇ ਪਾਸੇ ਮਕਾਨ ਬਣਾਇਆ ਹੋਇਆ ਆ, ਐਮਸੀ ਦੇ ਲਾਗੇ, ਉੱਥੇ ਸੀਗੇ।
ਚੌਂਕ 'ਚ।
ਉਹ ਮੇਰੀ ਪੋਤੀ ਨੇ ਸਵੇਰੇ ਆ ਕੇ ਮੈਨੂੰ ਦੱਸਿਆ ਕਿ ਪਾਪਾ ਇੱਦਾਂ ਇੱਦਾਂ ਕਰਕੇ ਗੱਲ ਹੈ। ਤੇ ਉਹ ਮੈਂ ਜਦੋਂ ਆਇਆ ਤਾਂ ਮੈਂ ਦੇਖਿਆ ਤੇ ਉਦੋਂ ਮੈਂ ਅਲਮਾਰੀ ਦੇਖੀ ਆ, ਅਲਮਾਰੀ ਪਾਟੀ ਹੋਈ, ਫਿਰ ਮੈਂ ਕਿਹਾ ਸਾਰਾ ਸਮਾਨ ਗਿਆ, ਚਲਾ ਗਿਆ। ਤੇ ਮੈਂ ਜੰਦਾ ਖੋਲ੍ਹਿਆ ਹੈਗਾ, ਖੋਲ੍ਹ ਕੇ ਅੰਦਰ ਗਿਆ ਤੇ ਸਭ ਕੁਛ ਹੀ ਅੰਦਰੋਂ ਲੈ ਗਏ।
ਕੀ ਲੱਗਦਾ ਕਿੱਧਰੋਂ ਦੀ ਆਏ ਹੋਣਗੇ ਚੋਰ ਜਿਹੜੇ ਆ?
ਚੋਰ ਮੇਰਾ ਖਿਆਲ ਉੱਤੋਂ ਦੀ ਆਏ ਹੋਣੇ ਆ, ਅਲਮਾਰੀ ਗਲੀ ਥਾਣੀ ਤਾਂ ਐਂ ਆਏ, ਗਲੀ ਨੂੰ ਜੰਦਾ ਲੱਗਾ ਹੁੰਦਾ ਹੈ, ਗੇਟ ਲਾਇਆ ਹੋਇਆ ਹੈ।
ਪੁਲਿਸ ਆਈ ਸੀ?
ਹਾਂਜੀ।
ਪੁਲਿਸ ਆਈ ਸੀ?
ਹਾਂ, ਪੁਲਿਸ ਆਏ ਸੀ, ਉਹ ਲਿਖ ਕੇ ਲੈ ਗਏ ਥੋੜ੍ਹਾ ਜਿਹਾ, ਉਹ ਕਹਿੰਦੇ ਆ ਕੇ ਰਿਪੋਰਟ ਕਰਾ ਦਿਓ ਥਾਣੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਉਹ ਇਹੀ ਆ, ਸਾਡਾ ਚੋਰ ਫੜਿਆ ਜਾਵੇ, ਹੋਰ ਅਸੀਂ ਕੀ ਕਹਿਣਾ।
ਸਮਾਨ ਮਿਲ ਜਾਏ ਸਾਡਾ।
ਸਮਾਨ ਮਿਲ ਜਾਵੇ।
ਇਹ ਜਿਹੜਾ ਡਿਊਟੀ ਅਫਸਰ ਸਾਹਿਬ ਮੌਕੇ ਤੇ ਜਾ ਕੇ ਜਿਹੜਾ ਦੇਖ ਲਿਆ ਜੀ, ਵੈਰੀਫਾਈ ਕਰ ਰਹੇ ਆ। ਬਾਕੀ ਸੀਸੀਟੀਵੀ ਫੁਟੇਜ ਦੇਖ ਕੇ ਤੇ ਜਲਦੀ ਇਹਨੂੰ ਟ੍ਰੇਸ ਕਰਕੇ ਫਿਰ ਤੁਹਾਨੂੰ ਦੁਬਾਰਾ ਦੱਸਦੇ ਹਾਂ ਜੀ ਡਿਟੇਲ ਜੀ।
ਤੇ ਸਰ, ਰਾਤੀ ਚੋਰੀ ਹੋਈ ਜਾਂ ਮਤਲਬ ਕੋਈ ਟਾਈਮ ਟੂਮ ਦਾ ਕੋਈ ਐਕਚੁਅਲ ਪਤਾ?
ਅਜੇ ਮਤਲਬ ਉਹ ਕੈਮਰੇ ਤੋਂ ਪਤਾ ਲੱਗੇਗਾ ਜੀ, ਐਕਚੁਅਲ ਟਾਈਮ ਦਾ ਨਹੀਂ ਪਤਾ ਹੈਗਾ, ਪਰ ਅਸੀਂ ਕਰ ਰਹੇ ਹਾਂ ਜੀ ਵੈਰੀਫਾਈ।